ਹਾਂਜੀ ਭੈਣੋ, ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੀ ਨਵੀਂ ਵੀਡੀਓ ਵਿੱਚ। ਅੱਜ ਮੈਂ ਤੁਹਾਡੇ ਵਾਸਤੇ ਜਿਹੜੇ ਸੂਟ ਲੈ ਕੇ ਆਈ ਹਾਂ, ਬਹੁਤ ਹੀ ਪਿਆਰੇ ਤੇ ਬਹੁਤ ਹੀ ਵਧੀਆ ਕੱਪੜੇ ਵਿੱਚ ਇਹ ਸੂਟ ਨੇ। ਏਕੇ ਟੈਕਸ ਦੇ ਇਹ ਸੂਟ ਨੇ, ਬਹੁਤ ਹੀ ਵਧੀਆ ਸੂਟ ਨੇ, ਬਿਨਾਂ ਇਹ ਲੋਨ ਤੋਂ ਬਣਨ ਵਾਲੇ ਨੇ ਤੇ ਕਿਸੇ ਵੀ ਫੰਕਸ਼ਨ ਵਿੱਚ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਜਿਹੜੀਆਂ ਭੈਣਾਂ ਹੈਵੀ ਸੂਟ ਪਸੰਦ ਨਹੀਂ ਕਰਦੀਆਂ ਤੇ ਕੱਪੜਾ ਵੀ ਵਧੀਆ ਲਾਈਟ weight ਚਾਹੀਦਾ, ਤਾਂ ਉਹਨਾਂ ਵਾਸਤੇ ਇਹ ਸੂਟ ਨੇ। ਸਾਰੇ ਸੂਟ ਤੇ ਦੇਖੋ ਵਰਕ ਕੀਤਾ ਹੋਇਆ ਏ ਤੇ ਕਾਟਨ ਵਿੱਚ ਇਹ ਸੂਟ ਆ। ਤਾਂ ਜਲਦੀ ਤੋਂ ਜਲਦ ਦਿੱਤੇ ਨੰਬਰ ਤੇ order ਕਰੋ। ਇਸ ਤੋਂ ਬਿਨਾਂ ਆਪਾਂ ਜਿਹੜਾ ਸੂਟ ਆ ਲੈ ਕੇ ਆਏ ਆ, ਇਹ ਬਰਬਰੀ ਦਾ ਸੂਟ ਹੈ। ਬਰਬਰੀ ਦੇ ਸੂਟ ਉੱਤੇ ਵਰਕ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ ਆ। ਲਾਈਟ weight ਇਹ ਵਰਕ ਆ, ਬਹੁਤਾ ਹੈਵੀ ਵਰਕ ਨਹੀਂ ਹੈਗਾ। ਦੇਖੋ ਸਲਵਾਰ ਦੀਆਂ ਮੂਹਰੀਆਂ ਤੇ ਵੀ ਵਰਕ ਕੀਤਾ ਹੋਇਆ ਏ। ਬਹੁਤ ਹੀ ਸੋਹਣਾ ਸੂਟ।